ਮੂਸੇ ਵਾਲੇ ਦੀ ਮਾਤਾ ਜੀ ਦੇ ਪੁਤਲੇ ਫੂਕੇ ਗਏ ਨੇ, ਇੱਕ ਵਾਰੀ ਵੀਡੀਓ ਦੇਖੋ, ਫਿਰ ਕਰਦੇ ਹਾਂ ਗੱਲ ਆਪਾਂ।
ਪੂਰਾ ਤੌਰ ਤੇ ਜੀ ਜਾਮ ਕਰਦਾ ਕਿ ਉੱਥੇ ਪੁਤਲੇ ਜਿਹੜੇ ਜਾਂਦੇ ਨੇ ਇਹਨਾਂ ਦਾ।
ਹਾਂਜੀ, ਪਹਿਲੀ ਗੱਲ ਤਾਂ ਮੰਨੋ ਚਾਹੇ ਨਾ ਮੰਨੋ, ਸਰਕਾਰ ਦੀ ਮਿਲੀ ਮਿਲੀ ਜੁਲੀ ਭੁਗਤ ਆ ਇਹ, ਜਿਹੜੇ ਇਹ ਪੁਤਲੇ ਫੂਕੇ ਗਏ ਨੇ। ਨੰਬਰ 2 ਤੇ ਅੰਕੁਰ ਗੁਪਤਾ, ਜਿਹਦੇ ਗਰੁੱਪ ਦੇ ਮੁੰਡਿਆਂ ਨੇ ਇਹ ਪੁਤਲੇ ਫੂਕੇ ਨੇ, ਤੇ ਉਸ ਤੋਂ ਬਾਅਦ ਉਹ ਆਪ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਨੂੰ ਭੁਲੇਖਾ ਲੱਗ ਗਿਆ ਕਿ ਇਹ ਭਾਨੇ ਸਿੱਧੂ ਦੀ ਮਾਂ। ਹੁਣ ਮੇਰੀ ਇੱਕ ਗੱਲ ਸੁਣੋ, ਤੁਸੀਂ ਕਿਸੇ ਹੋਰ ਤਾਂ ਕਿਸੇ ਹੋਰ ਏਲੀਅਨ ਹੋ, ਤੁਸੀਂ ਕਿਸੇ ਹੋਰ ਗ੍ਰਹਿ ਤੋਂ ਆਏ ਹੋ, ਤੁਹਾਨੂੰ ਪਤਾ ਨਹੀਂ ਉਹ ਕਿਹਦੀ ਮਾਂ? ਤੁਸੀਂ ਪੰਜਾਬੀ ਹੋ, ਪੰਜਾਬ ਦੇ ਬੰਦੇ ਹੋ, ਤੁਹਾਨੂੰ ਇਹ ਛੱਡੋ, ਪੰਜਾਬ ਛੱਡੋ, ਗੋਰਿਆਂ ਕਾਲਿਆਂ ਤੱਕ ਨੂੰ ਸਾਰੀ ਦੁਨੀਆ 'ਚ ਪਤਾ ਵੀ ਉਹ ਕਿਹਦੀ ਮਾਂ ਹੈ। ਉਹ ਪਰਿਵਾਰ ਪਹਿਲਾਂ ਹੀ ਇੰਨਾ ਦੁਖੀ ਆ, ਕਿਹੜੇ ਹਾਲਾਤਾਂ 'ਚ ਉਹ ਲੰਘ ਰਿਹਾ ਹੈ, ਅਗਲੇ ਦਾ ਜਵਾਨ ਪੁੱਤ ਮਰਿਆ, ਤੁਸੀਂ ਕਿਉਂ ਜਾਣ ਬੁੱਝ ਕੇ ਉਹਨਾਂ ਦੇ ਜ਼ਖਮਾਂ ਨੂੰ ਤਾਜ਼ੇ ਕਰਦੇ ਹੋ? ਨੰਬਰ 2 ਤੇ ਗੱਲ ਅੱਗੇ ਜੀ, ਭਾਨੇ ਸਿੱਧੂ ਦੀ ਮਾਂ ਸੀਗੀ, ਸਾਨੂੰ ਤਾਂ ਉਹ ਭੁਲੇਖੇ 'ਚ ਫੂਕਤੇ ਪੁਤਲੇ। ਨੰਬਰ 1 ਤੇ ਤੁਸੀਂ ਕਹਿੰਦੇ ਹੋ ਭਾਨੇ ਸਿੱਧੂ ਦੀ ਗਲਤੀ ਹੈ, ਅਸੀਂ ਨਹੀਂ ਮੰਨਦੇ। ਉਹਨੇ ਚਲੋ ਮੰਨ ਲਿਆ, ਉਹਨੇ ਸਿਰਫ ਨਕਲੀ ਪਾਸਟਰਾਂ ਨੂੰ ਕਿਹਾ ਸੀ, ਨਾ ਕਿ ਈਸਾਈ ਧਰਮ ਬਾਰੇ। ਚਲੋ ਮੰਨ ਲੈਂਦੇ ਹਾਂ ਆਪਾਂ ਇੱਕ ਇੱਕ ਗੱਲ ਲਈ ਕਿ ਭਾਨੇ ਸਿੱਧੂ ਦੀ ਗਲਤੀ ਹੋਣੀ ਆ। ਫੇਰ ਜੀ ਭਾਨੇ ਸਿੱਧੂ ਦੇ ਪੁਤਲੇ ਫੂਕੋ, ਭਾਨੇ ਸਿੱਧੂ ਦੀ ਮਾਂ ਦਾ ਵੀ ਕੀ ਰੋਲ? ਤੁਸੀਂ ਕਹਿੰਦੇ ਹੋ ਕਿ ਭਾਨੇ ਸਿੱਧੂ ਦੀ ਮਾਂ ਦੇ ਅਸੀਂ ਸਮਝ ਰਹੇ ਸੀ ਸ਼ਾਇਦ ਉਹਦੀ ਮਾਂ ਗਈ, ਫਿਰ ਭਾਨੇ ਸਿੱਧੂ ਦੀ ਮਾਂ ਦਾ ਵੀ ਕੀ ਰੋਲ ਹੈ ਜੀ? ਗਲਤੀ ਜਿਹੜਾ ਇਨਸਾਨ ਕਰਦਾ, ਤੁਸੀਂ ਉਹਦੇ ਪੁਤਲੇ ਫੂਕੋ, ਉਹਨਾਂ ਦੇ ਮਾਂ ਪਿਓ ਦਾ ਵਿੱਚ ਕੀ ਰੋਲ ਹੈ? ਸਿੱਧੂ ਪਰਿਵਾਰ, ਉਹਨਾਂ ਨੇ ਜਵਾਨ ਪੁੱਤ ਖੋਇਆ ਆਪਦਾ, ਪਹਿਲਾਂ ਹੀ ਉਹ ਇੰਨੇ ਸਦਮੇ ਦੇ ਵਿੱਚ ਨੇ, ਅਗਲੇ ਦਾ ਜਵਾਨ ਪੁੱਤ ਮਰਿਆ, ਠੀਕ ਹੈ, ਤੁਸੀਂ ਕਿਉਂ ਉਹਨਾਂ ਨੂੰ ਬਾਰ-ਬਾਰ ਤੰਗ ਕਰਦੇ ਹੋ? ਮਾੜੀ ਮੋਟੀ ਸ਼ਰਮ ਨੂੰ, ਅਕਲ ਨੂੰ ਹੱਥ ਮਾਰੋ, ਸ਼ਰਮ ਕਰੋ ਮਾੜੀ ਮੋਟੀ।